ਇਹ ਹਨ ਮਸ਼ਹੂਰ ਐਕਟੀਵਾ ਵਾਲੇ ਮੋਮਸ ਵੇਚਣ ਵਾਲੇ ਪਿਓ-ਪੋਤਰੀ ਜੋੜੀ ਸਕੂਟਰ ਤੇ ਹੀ ਦੁਕਾਨਲਾ ਮੋਮਸ ਵੇਚਣ ਵਾਲੇ ਪਿਤਾ ਤੇ ਉਹਨਾਂ ਦਾ ਛੋਟਾ ਪੁੱਤਰ ਐਕਟੀਵਾ ਮੋਮਸ ਵਾਲੇ ਸਰਦਾਰ ਜੀ ਦੇ ਨਾਮ ਤੋਂ ਮਸ਼ਹੂਰ ਹਨ ਅਤੇ ਰੋਜ਼ਾਨਾ ਸ਼ਾਮ 6 ਵਜੇ ਤੋਂ ਬਾਅਦ ਲੋਕਾਂ ਨੂੰ ਢੀਕ ਰੈਂਦੀ ਹੈ ਕਿ ਕਦੋਂ ਸਰਦਾਰ ਜੀ ਆਉਣ ਤੇ ਉਹ ਆਪਣੇ ਪੰਜਾਬੀ ਭਰਾ ਕੋਲ ਮੋਮਸ ਖਾਣ ਰঞ্জੀਤ ਸਿੰਘ ਜੋ ਇਹ ਕੰਮ ਕਰ ਰਹੇ ਹਨ ਉਹਨਾਂ ਦਾ ਕਹਿਣਾ ਹੈ ਕਿ ਉਹ ਬਟਾਲਾ ਚ ਇੱਕ ਫੈਕਟਰੀ ਚ ਨੌਕਰੀ ਕਰਦੇ ਹਨ ਤੇ ਪੂਰਾ ਦਿਨ ਜਿੱਥੇ ਉਹ ਮਸ਼ੀਨਾਂ ਤੇ ਕੰਮ ਕਰਦੇ ਸਨ ਉੱਥੇ ਪਹਿਲਾਂ ਉਹਨਾਂ ਨੂੰ ਓਵਰਟਾਈਮ ਮਿਲ ਜਾਂਦਾ ਸੀ ਲੇਕਿਨ ਕੁਝ ਮਹੀਨੇ ਪਹਿਲਾਂ ਉਹਨਾਂ ਨੂੰ ਇਹ ਮਿਲਣਾ ਬੰਦ ਹੋ ਗਿਆ ਤਾਂ ਉਹਨਾਂ ਨੇ ਆਪਣੇ ਪਰਿਵਾਰ ਨਾਲ ਸਲਾਹ ਕੀਤੀ ਕਿ ਕਿਉਂ ਨਾ ਕੋਈ ਹੋਰ ਕੰਮ ਕੀਤਾ ਜਾਵੇ ਨਿਤ ਤੇ ਉਹਨਾਂ ਨੂੰ ਇੱਕ ਆਈਡੀਆ ਮਿਲਿਆ ਜਿਸ ਤੋਂ ਬਾਅਦ ਉਹਨਾਂ ਨੇ ਮੋਮਸ ਬਣਾਉਣ ਦੀ ਟ੍ਰੇਨਿੰਗ ਲਈ ਤੇ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਐਕਟਿਵਾ ਤੇ ਹੀ ਦੁਕਾਨ ਬਣਾ ਲਈ ਜਾਵੇ ਅਤੇ ਕਰੀਬ 4 ਮਹੀਨੇ ਪਹਿਲਾਂ ਉਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ ਉਹਨੋਂ ਪਹਿਲਾਂ ਦੀ ਤਰ੍ਹਾਂ ਸਵੇਰੇ ਫੈਕਟਰੀ 'ਚ ਕੰਮ ਕਰਨ ਜਾਂਦੇ ਹਨ ਤੇ ਘਰ ਦੁਪਹਿਰ ਵੇਲੇ ਉਹਨਾਂ ਦੀ ਪਤਨੀ ਤੇ ਉਹਨਾਂ ਦਾ 7ਵੀਂ ਕਲਾਸ 'ਚ ਪੜਦਾ ਬੇਟਾ ਸਕੂਲੋਂ ਆ ਕੇ ਮੋਮੋਸ ਬਣਾਉਣ ਲੱਗ ਜਾਂਦੇ ਹਨ ਅਤੇ ਜਦੋਂ ਸ਼ਾਮ ਨੂੰ ਫੈਕਟਰੀ 'ਚੋਂ ਵੇਲੇ ਹੋ ਕੇ ਵਾਪਸ ਆਉਂਦਾ ਹੈ ਤਾਂ ਉਸ ਦਾ ਬੇਟਾ ਆਪਣੀ ਐਕਟਿਵਲ ਲੈ ਕੇ ਬਟਾਲਾ ਦੇ ਡੇਰਾ ਰੋਡ ਜੋ ਕਿ ਭੀੜ ਵਾਲਾ ਇਲਾਕਾ ਹੈ ਉੱਥੇ ਆ ਕੇ ਆਪਣੀ ਐਕਟਿਵਲ ਤੇ ਦੁਕਾਨ ਲਗਾ ਦਿੰਦਾ ਹੈ ਰঞ্জੀਤ ਸਿੰਘ ਦੱਸਦੇ ਹਨ ਕਿ ਭਾਵੇਂ ਉਹਨਾਂ ਦਾ ਬੇਟਾ ਛੋਟਾ ਹੈ ਲੇਕਿਨ ਉਹ ਪੂਰੀ ਜ਼ਿੰਮੇਵਾਰੀ ਨਾਲ ਜਿੱਥੇ ਆਪਣੀ ਪੜ੍ਹਾਈ ਕਰਦਾ ਹੈ ਉਥੇ ਹੀ ਪਹਿਲੇ ਦਿਨ ਤੋਂ ਉਹਨਾਂ ਦਾ ਪੂਰਾ ਸਾਥ ਦੇ ਰਿਹਾ ਹੈ ਇੱਥੋਂ ਤੱਕ ਕਿ ਬੇਟਾ ਦੀਪ ਕੁਰਕਰੇ ਮੋਮੋ ਖੁਦ ਤਿਆਰ ਕਰਦਾ ਹੈ ਜੋ ਲੋਕ ਬਹੁਤ ਹੀ ਪਸੰਦ ਕਰਦੇ ਹਨ ਉਥੇ ਹੀ ਬੇਟੇ ਨੇ ਇਹ ਵੀ ਦੱਸਿਆ ਕਿ ਉਹ ਕਿਵੇਂ ਇਹ ਮੋਮੋਸ ਤਿਆਰ ਕਰਦੇ ਹਨ ਪਿਤਾ ਤੇ ਪੁੱਤਰ ਦਾ ਕਹਿਣਾ ਹੈ ਕਿ ਉਹਨਾਂ ਦੀ ਮਿਹਨਤ جاری ਹੈ ਤੇ ਉਹਨਾਂ ਦਾ ਸੁਪਨਾ ਹੈ ਕਿ ਉਹ ਆਪਣਾ ਕੰਮ ਵਧਾਉਣਗੇ ਅਤੇ ਉਹ ਇੱਕ ਦਿਨ ਐਕਟਿਵਾ ਵਾਲੇ ਮੋਮੋਸ ਨੂੰ ਬ੍ਰਾਂਡ ਬਣਾਉਣਾ ਚਾਹੁੰਦੇ ਹਨ ਸ਼ਸ਼ੀ ਗੱਲ ਜੀ ਮੇਰਾ ਨਾਮ ਰਣਜੀਤ ਸਿੰਘ ਜੀ ਹੈ ਮੈਂ ਕੋਈ ਕੰਮ ਕਰਦਾ ਹਾਂ ਮੈਂ ਪਹਿਲਾਂ ਫੈਕਟਰੀ ਵਿੱਚ ਕੰਮ ਕਰਦਾ 5 ਵਜੇ ਤੋਂ ਬਾਅਦ 6 ਵਜੇ 5 ਵਜੇ ਤੋਂ ਘਰ ਜਾਇਦਾ ਫਿਰ 6 ਵਜੇ ਤੋਂ ਇੱਥੇ ਮੋਮੋਸ ਦੀ ਰੇੜੀ ਲਾਉਂਦਾ ਹਾਂ ਹਾਂਜੀ ਫੈਕਟਰੀ ਵਿੱਚ ਕੰਮ ਕਰਦੇ ਮੇਰਾ ਹੋਰ ਟਾਈਮ ਗਾਇਰ ਬੰਦ ਹੋ ਗਿਆ ਥੋੜੀ ਇਨਕਮ ਘਟ ਗਈ ਤੇ ਸੋਚਿਆ ਕਿ ਇਨਕਮ ਘਟ ਗਈ ਤੇ ਹੁਣ ਕੋਈ ਨਾ ਕੋਈ ਨਵਾਂ ਤਰੀਕਾ ਕਰੀਏ ਤਾਂ ਫਿਰ ਸੋਚਿਆ ਕਿ ਆਪਣਾ ਪਾਰਟ ਟਾਈਮ ਸ਼ੁਰੂ ਕਰਦੇ ਹਾਂ ਕੰਮ ਕੋਈ ਤੇ ਫਿਰ ਵਾਈਫ ਨਾਲ ਸਲਾਹ ਕੀਤੀ ਤੇ ਅਈ ਨੈਟ ਤੇ ਸਰਚ ਕੀਤਾ ਫਿਰ ਸੋਚਿਆ ਕਿ ਮੋਮੋਸ ਦਾ ਕੰਮ ਸ਼ੁਰੂ ਕਰਕੇ ਦੇ ਦਿੰਦੇ ਹਾਂ ਨੈੱਟ ਤੇ ਸਿੱਖਿਆ ਮਮੋਸ ਹਾਂਜੀ ਨੈੱਟ ਤੋਂ ਹੀ ਸਭ ਕੁਝ ਐਕਟਿਵਾ ਵੀ ਤਿਆਰ ਨੈੱਟ ਦੀ ਹਾਂਜੀ ਐਕਟਿਵਾ ਵੀ ਨੈੱਟ ਤੋਂ ਹੀ ਆਪਾਂ ਦੇਖਿਆ ਹੈ ਕਿ ਇਹ ਸਾਡਾ ਥੋੜਾ ਜਿਹਾ ਡਿਜ਼ਾਈਨ ਚੇਂਜ ਆ ਬਾਕੀ ਆਪਾਂ ਨੈੱਟ ਤੋਂ ਹੀ ਦੇਖਿਆ ਕਿ ਇੱਕ ਬੰਦਾ ਐਕਟਿਵਾ ਤੇ ਲਾ ਰਿਹਾ ਸੀ ਤੇ ਸੋਚਿਆ ਕਿ ਅਸੀਂ ਵੀ ਐਕਟਿਵਾ ਤੇ ਲਾ ਸਕਦੇ ਹਾਂ ਕਿਉਂਕਿ ਪ੍ਰਵਾਸੀ ਆ ਗਏ ਜੇ ਸਾਈਕਲਾਂ ਤੇ ਆਪਣਾ ਕੰਮ ਕਰ ਸਕਦੇ ਤੇ ਅਸੀਂ ਤੇ ਤੁਹਾਡੇ ਕੋਲ ਵੇਰ ਐਕਟਿਵਾ ਆ ਭਾਜੀ ਬਹੁਤ ਵਧੀਆ سپورਟ ਜੇ ਲੋਕੀ ਤੁਹਾਡੇ ਸਾਹਮਣੇ ਪਹਿਲਾਂ ਆ ਕੇ ਖਲੋ ਜਾਂਦੇ ਕਿ ਕਸਟਮਰ ਮਤਲਬ ਚੀਜ਼ ਹੋਵਾਂ ਵਾਲੇ ਸਰਦਾਰ ਜੀ ਹਾਂਜੀ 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 ਤੇ ਬੇਟੇ ਦਾ ਕੀ ਰੋਲ ਆ ਵਿੱਚ ਬੇਟਾ ਭਾਜੀ ਮੇਰੇ ਨਾਲ ਪੂਰੀ ਸਪੋਰਟ ਕਰਦਾ ਜੇ ਚਟਨੀਆਂ ਵਗੈਰਾ ਉਹ ਹੀ ਪੈਕ ਕਰਦਾ ਕਸਮੰਦੀ ਮੈਂ ਖਾਲੀ ਫਰਾਈ ਤੇ ਸਟ੍ਰੀਮ ਵਗੈਰਾ ਕਰਦਾ ਬਾਕੀ ਪੈਕਿੰਗ ਵਗੈਰਾ ਉਹ ਹੀ ਕਰਦਾ ਜੀ ਹਾਂਜੀ ਘਰ ਵਿੱਚ ਕੁਰਕਰੇ ਮਮਨ ਸਾਹੀ ਸਾਡੇ 3-4 ਤਰ੍ਹਾਂ ਦੇ ਹੈਗੇ ਮਮਨ ਇੱਕ ਪਨੀਰ ਵਾਲੇ ਇੱਕ ਕੁਰਕਰੇ ਆ ਤੇ ਇੱਕ ਵੇਜ ਤੇ ਕੁਰਕਰੇ ਵਾਲੇ ਉਹ ਹੀ ਤਿਆਰ ਕਰਦਾ ਹੈ ਅੱਗੇ ਤੇ ਫਿਲਹਾਲ ਕਾਟ ਲਾਵਾਂਗੇ ਉਸ ਤੋਂ ਬਾਅਦ ਵੇਖਾਂਗੇ ਕਿ ਹੋ ਸਕਦਾ ਕਿ ਐਈ ਹੋਰ ਜਗ੍ਹਾ ਤੇ ਵੀ ਕਾਰਡ ਲਗਾਏ ਮਤਲਬ ਆਪਣਾ ਮਤਲਬ ਨਵੀਆਂ ਹੋਰ ਕਾਰਡ ਕਾਰਡ ਬਣਾ ਦਈਏ ਕਾਰਡ ਜਰਾ ਮਤਲਬ ਕੱਪਲੇ ਬਣਾਉਂਦਾ ਬ੍ਰਾਂਡ ਬਣਾਉਂਦਾ ਹਾਂਜੀ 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 ਬ੍ਰਾਂਡ ਬਣਾਉਣਾ ਚਾਹੁੰਦੇ ਆ ਕੀ ਬ੍ਰਾਂਡ ਬ੍ਰਾਂਡ ਦਾ ਨਾਮ ਕੀ ਹੋਏਗਾ ਫਿਰ ਮੇਰੇ ਮਨ ਚ ਤੇ ਆ ਰਿਹਾ ਕਿ ਐਕਟਿਵ ਮੁਹੰਮਦ ਬ੍ਰਾਂਡ ਹੋਏਗਾ ਬਾਕੀ ਜੋ ਰੱਬ ਨੂੰ ਚਾਹੇ ਚਾਇਆ ਹੋਏਗਾ ਉਹ ਹੋਏਗਾ ਨਾਮ ਦਾ ਸਿਟਾ ਮੇਰਾ ਨਾਮ ਕਾਇਬੂ ਸਿੰਘ ਜੀ ਇੱਥੇ ਮੈਂ ਪਹਿਲਾ ਘਰ ਕੁਰਕਰੇ ਮਮੋਸ ਬਣਾਣਾ ਦੇ ਬਾਰੇ ਇੱਥੇ ਆ ਕੇ ਮੇਰੇ ਪਾਪਾ ਦੇ ਨਾਲ ਹੈਲਪ ਕਰਉਣਾ ਕਿੰਨੀ ਕਾਸਟ ਪੜੋ ਸਮਾਨ ਚ ਮੈਨੂੰ ਬੜੀਆ ਲੱਗਾ ਹੁਣ ਅਕੀ ਕੰਮ ਕਰਦਾ ਇੱਥੇ ਮੈਂ ਇੱਥੇ ਚਟਨੀਆਂ ਬਣਾ ਕਰਦਾ ਤੇ ਮਮੋਸ ਵੇਚਣ ਦੀ ਭਾਗ ਲਿੰਨਾ ਤੇ ਘਰ ਜਿਹੜੇ ਮਮੋਸ ਤਿਆਰ ਕਰਦਾ ਉਹ ਕਿੱਦਾਂ ਤਿਆਰ ਕਰਦਾ ਉਹਦੀ ਰੈਸਿਪੀ ਹੈਗੀ ਤੇਰੇ ਕੋਲ ਉਹਦੇ ਵਿੱਚ ਕੁਝ ਆਪਣੇ ਸੀਕ੍ਰੇਟ ਮਸਾਲੇ ਪੈਂਦੇ ਆ ਤੇ ਤੰਦੂਰੀ ਮਿਓਨੀ ਪੈਂਦੀ ਆ ਤੇ ਉੱਤੇ ਬਾਹਰ ਦੇ ਚੌਣੇ ਨੂੰ ਮਿਕਸ ਕਰਕੇ ਤੇ ਬ੍ਰੈਡ ਕ੍ਰੰਬਸ ਲੱਗ ਜਾਂਦੇ ਫਿਰ ਪੜ੍ਹਾਈ ਦੇ ਤੇ ਫਿਰ ਕਿਸ ਤਰ੍ਹਾਂ ਦਾ ਟਾਈਮ ਕੱਢਦੇ ਆ ਟਾਈਮ ਕੱਢ ਲੈਣੇ ਆ ਤੇ ਬਈ ਪੜ੍ਹਾਈ ਨਾਲ ਚੱਲੀ ਹੈ ਪੂਰੀ ਹਾਂਜੀ ਟਿਊਸ਼ਨ ਤੇ ਵੀ ਜਾਂਦੇ ਆ ਬਹੁਤ ਵਧੀਆ ਭੌਂਦੇ ਭਾਈ ਦਿੱਲੀ ਮਿਲਵਾਈ ਦਾ ਸਜੀ ਲਣ ਆਈਦਾ ਫਿਰ ਉਹਨਾਂ ਕੋ ਲੰਘਦੇ ਖਾ ਜੀਦੇ ਆ ਵਧੀਆ ਭੌਂਦੇ ਚੀਜ਼ ਤੇ ਉਦਾਂ ਜੀ ਬਹੁਤ ਵਧੀਆ ਜੀ ਆਪਣੀ ਮਿਹਨਤ ਕਰਦੇ ਨੇ ਸਾਰਿਆਂ ਨੂੰ ਇਹੋ ਹੀ ਮੈਸੇਜ ਆ ਕਿ ਮਿਹਨਤ ਕਰੋ ਨਸ਼ਾ ਨਸ਼ਾ ਨਾ ਕਰੋ ਮਨੁੱਖੀ ਨਸ਼ੇ ਜਿਆਦਾ ਭੰਦੇ ਕਰੰਦੇ ਨੇ ਤੇ ਆਹ ਮਿਹਨਤ ਆਪਣੀ ਕਰਕੇ ਰੋਟੀ ਖਾਓ ਆਪਣਾ ਪਰਿਵਾਰ ਬਣਾਓ ਇਹ ਦੇਖੇ ਨਾ ਉਹ ਜੀ ਦੇਖੋ ਆ ਸਿੱਖਿਆ ਉਹਨਾਂ ਨੇ ਸਭ ਕੁਝ ਠੀਕ ਹੈ ਜੀ ਪਹਿਲਾਂ ਸਿੱਖਿਆ ਵਾ ਫਿਰ ਉਹਨੇ ਕੰਮ ਸ਼ੁਰੂ ਕੀਤਾ ਵਾ ਕੋ ਸੋਚਿਆ ਫੇਰ ਹੀ ਇਹਨਾਂ ਦੇ ਵੱਲ ਸ਼ੁਰੂ ਕੀਤਾ ਕੰਮ